ਔਰ ਇਹ ਇਸ ਇਨਸੀਡੈਂਟ ਦੀ ਗਹਿਰਾਈ ਤਾਈਂ ਜਾਇਆ ਜਾਏਗਾ ਗਹਿਰਾਈ ਤਾਈਂ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਏਗੀ ਸਰ ਅੱਗੇ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ ਸਿੱਟ ਵੱਲੋਂ ਜਿਨ੍ਹਾਂ ਦੇ ਮਾਮਲੇ ਅ ਦਰਜਾ ਜੀ ਨਹੀਂ ਅੱਜ ਨਹੀਂ ਬੁਲਾਏ ਗਏ ਜੀ ਅੱਜ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵੀਡੈਂਸ ਇਕੱਠਾ ਕੀਤਾ ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਲਈ ਪ੍ਰੋਸੈਸ ਸੈੱਟ ਕੀਤੀ ਹੈ ਜੀ ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ ਜਿਹੜੇ ਫੋਰੈਂਸਿਕ ਐਵੀਡੈਂਸ ਹੁੰਦਾ ਉਹ ਕੋਈ ਉਹਦੇ ਚ ਬਾਇਸ ਨਹੀਂ ਹੁੰਦਾ ਉਹਦੇ ਚ ਕੋਈ ਉਹ ਨਹੀਂ ਹੁੰਦਾ ਉਹ ਜੋ ਹੁੰਦਾ ਉਸ ਤੇ ਮੁਤਾਬਕ ਹੁੰਦੇ ਨੇ ਸਰ ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਹਦੇ ਚ ਐਕਟਰ ਇਨਵੋਲਡ ਹੈਗੇ ਨੇ ਇਨਸੀਡੈਂਟ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ 2 ਤਰੀਕ ਨੂੰ ਜਿਸ ਅਸੀਂ ਸਾਧਿਆਂ ਨੂੰ ਬਲਾਕ ਕੇ ਸਾਧਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਉਹਨਾਂ ਦੀ ਵਰਜਨ ਵੀ ਰਿਕਾਰਡ ਕੀਤੀ ਜਾਏਗੀ ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ ਜਿਹੜਾ ਆਪਣਾ ਫੋਰੈਂਸਿਕ ਐਵਿਡੈਂਸ ਉਹਨਾਂ ਦੇ ਵਿੱਚ ਅਸੀਂ ਇੱਕ ਉਹ ਦੇਖ ਪਾਈਏ ਜਿੱਥੇ-ਜਿੱਥੇ ਕੋਈ ਕਨਟਰਡਿਕਸ਼ਨ ਨਜ਼ਰ ਆਏਗੀ ਉਹਨੂੰ ਫਿਰ ਡਿਟੇਲ ਚ ਐਗਜ਼ਾਮਨ ਕਰਨਾ ਜੀ ਸੀਸੀਟੀਵੀ ਵੀ ਦੇਖੂਗੇ ਕੀ ਲੱਗਦਾ ਪਹਿਲੇ ਦਾ ਵੀ ਸੀਸੀਟੀਵੀ ਵਿੱਚ ਦਿਖਾਈ ਦੇ ਰਹੀ ਸੀ ਅਫਸਰ ਸੇਵਾ ਜਾਂ ਨਹੀਂ ਦਿਖਾਈ ਦੇ ਰਹੀ ਸੀ ਦੇਖੋ ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ ਉਹ ਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹ ਨੂੰ ਪ੍ਰੋਪਰ ਐਗਜ਼ਾਮਨ ਕਰਨ ਲਈ ਸੀਐਫਐਸਐਲ ਸੈਂਟਰ ਫॉर ਦ ਐਨਸਿਕ ਸਾਇੰਸ ਲੈਬ ਨੇਗੀਆਂ ਜਿਹੜੀਆਂ ਭਾਰਤ ਸਰਕਾਰ ਦਾ ਅਦਦਾ ਹੈਗੇ ਤਾਂ ਕਿ ਟੋਟਲੀ ਇੰਪਾਰਸ਼ਲ ਉਹਦੇ ਲਈ ਜੱਜਮੈਂਟ ਲਈ ਉਹ ਨੂੰ ਭੇਜ ਦਿਆਂ ਸਰ ਮੈਂ ਪੁੱਛਣਾ ਤੁਸੀਂ ਕਹਿੰਦੇ ਐਕਸਟਰੀਡੈਂਸ ਲਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਲੋਕਾਂ ਤੋਂ ਵੀ ਆ ਕੇ ਅਕੇ ਦੋ ਇਹ ਜਿਹੜੇ ਕਿਹੜੇ ਤੋਂ ਅਬਲਸ ਨਹੀਂ ਹਲੇ ਤੱਕ ਮਿਲੇ ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ ਐਮਐਲਆ ਰਿਪੋਰਟ ਜਿਹੜੀ ਮੈਡੀਕਲ ਫੋਰੈਂਸਿਕ ਮੈਡੀਸਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ ਉਹ ਸਬਮਿਟ ਹੋ ਚੁੱਕੀ ਹੈ ਫਿਰ ਪ੍ਰੋਬਲਮ ਕਿੱਥੇ ਆਦੀ ਹੈ ਮਤਲਬ ਨਹੀਂ ਪ੍ਰੋਬਲਮ ਕਿਤੇ ਨਹੀਂ ਆਦੀ ਇਹ ਦੇਖੋ ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ ਏਸੀ ਇਹਨਾਂ ਨੂੰ ਆਪ ਦਾ ਸਫਾ ਮਿਸਰ ਤੇ ਲੈ ਚੁੱਕੇ ਆ ਬਈਆ ਮੈਡੀਕਲ ਦਾ ਵੀ ਰਿਪੋਰਟ ਆ ਗਈ ਉਹਦੇ ਤੇ ਸੀਐਫਐਸਐਲ ਦੇ ਬੰਦਿਓ ਆਪਣਾ EDV ਸਰਕਟ ਜਿਹੜਾ CCTV ਆ ਉਹਦੀ ਵੀ ਸਾਨੂੰ ਕਲੈਰਿਟੀ ਹੋ ਜਾਈਗੀ ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ ਉਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉਥੋਂ ਜਾ ਰਿਹਾ ਸੀ ਜੀ ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹ ਜਿਹਾ ਲੀਵ ਆਊਟ ਨਹੀਂ ਕਰਨਾ ਚਾਹਦੇ ਇਸ ਕਾ ਕੇ ਆਪਾਂ ਇਹ ਨੰਬਰ ਦੇ ਦਿਆਂ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸੱਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਉਹ ਸਹਾਇੀ ਹੋਵੇ ਤਾਂਕਾ ਕਿ ਸਭ ਇੱਕ ਇੱਕ ਬਾਰ ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈਪੋਰਟ ਦੇ ਵਿੱਚ ਵੀ ਹੋਈ ਹੈ ਜੋ ਗੇਂਦ ਦਾ ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ ਅਰੈਸਟ ਪਾਓ ਬੰਨਾ ਇਹ ਨੌਨ ਬਿਲੀਵेबल ਹੈਗਾ ਉਹਦੇ ਵਿੱਚ ਕਿ ਐਸਆਈਟੀ ਸੋਚ ਰਹੀ ਨੇ ਕਿ ਉਹਨੂੰ ਅਰੈਸਟ ਨਹੀਂ ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਪ੍ਰਿਮਨੇ ਦੀ ਡਾਟੇ ਕੀਤੀਆਂ ਜਾਣੀਆਂ ਚਾਹੀਦੀਆਂ ਸੀ ਔਰ ਉਹ ਅਸੀਂ ਕਦੇ ਅਗੇ ਪੰਨਾ ਤਾਂ ਮਤਲਬ ਪਹਿਨਾ ਤਾਂ ਇਹ ਹੁੰਦਾ ਨਾ ਵੀ ਆਪਾਂ ਕਿਸੇ ਬੰਦੇ ਨੂੰ ਜੇ ਅਰੈਸਟ ਵੀ ਕਰਨਾ ਤਾਂ ਉਹਦਾ ਐਵੀਡੈਂਸ ਸਫਾ ਬਿਸਰ ਤੇ ਲੈ ਕੇ ਆਵਾਂਗੇ ਸਦਾ ਕਟਾ ਕਰਾਂਗੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਤਾਂ ਆਪਾਂ ਕਿਸੇ ਨੂੰ ਜੋ ਕਾਇਦਾ ਬਣਿਆ ਕਾਨੂੰਨ ਦਾ ਜੋ ਪ੍ਰੋਸੈਸ ਹੈਗਾ ਉਹ ਇਹੀ ਹੈਗਾ ਕਿ ਪਹਿਨਾ ਤੁਹਾਡੇ ਕੋਲ ਐਵੀਡੈਂਸ ਹੋਵੇ ਸਫਾ ਬਿਸਰ ਤੇ ਵੀ ਤੁਹਾਡੇ ਅਗੇਂਸਟ ਆ ਜਾਣਨ ਲਈ ਫੇਡ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਹੈ ਵੀ ਸਾਡੇ ਕੋਲੇ ਤਾਂ ਆ ਐਵੀਡੈਂਸ ਹੈ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿੰਦਾ ਕੀ ਕਨਰਲ 62 ਇਸੇ ਇਨਵੈਸਟੀਗੇਸ਼ਨ ਦਾ ਪਾਰਟ ਬਣ ਰਹੇ ਨੇ ਜੀ ਉਹਨਾਂ ਨੇ ਮਨਾਂ ਕੀਤਾ ਸੀਗਾ ਦੇਖੋ ਇਹ ਤੋਂ ਅੱਜ ਇੱਥੇ ਆਣ ਤੋਂ ਪਹਿਲਾਂ ਮੈਂ ਇਸ ਦੇ ਬਾਰੇ ਸਾਡਾ ਜਿਹੜੀ ਪਹਿਲਾਂ ਐਸਆਈਟੀ ਬਣੀ ਸੀ ਜਿਹਦੇ ਹੈੱਡ ਸ਼੍ਰੀ ਐਸਪੀਐਸ ਪਰਮਾਸ ਸੀਗੇ ਉਹਨਾਂ ਨਾਲ ਗੱਲਬਾਤ ਕਰਕੇ ਆਇਆ ਉਹਨਾਂ ਨੇ ਮੇਰੇ ਜਹਨ ਦੇ ਵਿੱਚ ਇਹ ਗੱਲ ਲਿਆਂਦੀਆ ਕਿ ਉਹਨਾਂ ਦੇ ਬੰਦਿਓ ਇਹ ਕਿਹਾ ਗਿਆ ਕਿ ਅਸੀਂ ਐਸਆਈਟੀ ਦਾ ਹਿੱਸਾ ਨਹੀਂ ਬੰਨਣਾ ਚਾਹੁੰਦੇ ਸੋ ਸਾਡੇ ਬੰਦੀਆਂ ਉ ਵੀ ਕੋਈ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਕਿ ਕੋਈ ਐਸਆਈਟੀ ਦਾ ਹਿੱਸਾ ਬਣੇ ਅਸੀਂ ਤਾਂ ਆਪਦੇ ਬੰਦੀਓ ਕਿਉਂਕਿ ਸਾਨੂੰ ਇਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਇਸ ਚੀਜ਼ ਦਾ ਸਾਡਾ ਪ੍ਰੋਫੈਸ਼ਨ ਹੀ ਇਹ ਹੈ ਕਿ ਐਵੀਡੈਂਸ ਇਕੱਠਾ ਕਰਨਾ ਐਵੀਡੈਂਸ ਦੇ ਬੇਸਿਸ ਤੇ ਕ੍ਰਾਈਮ ਸੀਨ ਨੂੰ ਐਗਜ਼ਾਮਿਨ ਕਰਨਾ ਉਹ ਅਸੀਂ ਕਰਦੇ ਸਰ ਕਹਾਮਾ ਦੋ ਸਾਲ ਸਰ ਅਸਰ ਕਿੰਨਾ ਪਾਏਗਾ ਜੇ ਪੀੜਤ ਸਾਹਮਣੇ ਨਹੀਂ ਆਉਂਦਾ ਬਾਕੀ ਦੀ ਜਾਂਚ ਆਪਾਂ ਕਰਦੇ ਆ ਉਹਦਾ ਰਿਜ਼ਲਟ ਉੱਪਰ ਕਿਸ ਕਿਸ ਤਰ੍ਹਾਂ ਦੀ ਨਹੀਂ ਪੀ ਡੈਥ ਪੱਖ ਦਾ ਤਾਂ ਇਹ ਹੈ ਨਾ ਦੇਖੋ ਪੀ ਡੈਥ ਪੱਖ ਬੰਨੀਓ ਐਫ ਆਈ ਆਰ ਦਰਜ ਕਰਾਈ ਗਈ ਆ ਕੰਪਲੇਂਟ ਆ ਉਹਨਾਂ ਨੇ ਤਾਂ ਆਪਣਾ ਪੱਖ ਦੱਸ ਹੀ ਦਿੱਤਾ ਹੋਗਾ ਆਪਾਂ ਯਾਰ ਮੋਂ ਚ ਦੇਰੀ ਹੋਈ ਆ ਕਾਰਵਾਈ ਲੇਟ ਹੋਈ ਆ ਪਰਿਵਾਰ ਦਾ ਦੋਚਾ ਉਹ ਸਬਾਰੇ ਹੁਣ ਤੱਕ ਐਸ ਆਈ ਪੀ ਦਾ ਟ੍ਰੀਟਮੈਂਟ ਦੇਖੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ ਤਾਂ ਹੀ ਅਸੀਂ ਇਹਦੇ ਚ ਡੇ ਟੂ ਡੇ ਕੰਮ ਕਰਦੇ ਆ ਵੀ ਕਿਹੜੀਆਂ ਚੀਜ਼ਾਂ ਜਿੱਥੇ ਕਿਹ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ ਜਿਸ ਦਾ ਸੀਸੀਟੀਵੀ ਦੀ ਕਵਰੇਜ ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ ਉਹ ਸਾਰੀਆਂ ਕਾਰਵਾਈਆਂ ਨੂੰ ਕੰਰੈਂਟਲੀ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈਗਾ ਉਹ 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 ਸਾਰੀਆਂ ਗੱਲਾਂ ਜਿਸ ਦਾ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈਗੀ ਹੈ ਸੈਂਟਰਲ ਫੋਰੈਂਸਿਕ ਸਾਇੰਸ ਲੈਬ ਜਿਹੜੀ ਬਿਲਕੁਲ ਹੀ ਭਾਦ ਸਕਾਦਾ ਦਾ ਦਾਦਾ ਜੀ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ ਉਹਦੇ ਕੋਲੇ ਹੀ ਅਸੀਂ ਭੇਜਿਆ ਉਹ ਸਾਡੇ ਇੰਸਪੈਕਟ ਨੂੰ ਐਗਜ਼ਾਮਿਨ ਕਰਾ। ਪਰ ਬਲੋ ਤਰੀਕ ਨੂੰ ਢਾਬਾ ਮਾਲਕ ਨੂੰ ਬੁਲਾਉਂਗੇ ਜਿਹੜਾ ਕਿ ਕਹਿ ਰਹੇ ਆ ਪਹਿਲਾਂ ਵੀ ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪੰਨਾ ਜ਼ਿੰਮੇਵਾਰ ਅਸੀਂ। ਸਰ ਮੈਂ ਐਡ ਕਰਾਂ। ਅਸੀਂ ਦੇਖੋ ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਹੈਗਾ ਕਿ ਢਾਬਾ ਮਾਲਕ ਜਿਹਦੀ ਪਹਿਲੀ ਐਫ ਆਈ ਆਰ ਜਿਹਦੇ ਉਹਦਾ ਤਾਂ ਆਣਾ ਆਣਾ ਹੀ ਹੈਗਾ ਕਿਉਂਕਿ ਉਹ ਤਾਂ ਆਲਰੇਡੀ ਡਾਕੂਮੈਂਟ ਹੋ ਗਿਆ ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਆ ਵੀ ਅਸੀਂ ਸਾਰਿਆਂ ਦੀ ਓਪਨ ਸੱਦਾ ਦੇ ਦਿਆਂ ਵੀ ਹੋਰ ਵੀ ਕਿਸੇ ਕਿਸੇ ਦੀ ਟਾਬਾ ਮਾਲਕ ਤੇ ਉੱਥੇ ਟਾਬੇ ਤੇ ਵੀ ਹੋ ਸਕਦਾ ਦੋ ਚਾਰ ਬੰਦੇ ਹੋਣ ਜਿਨ੍ਹਾਂ ਨੇ ਸਾਰੇ ਇਸ ਵਾਕਿਆ ਨੂੰ ਦੇਖਿਆ ਹੋਵੇ ਉਹ ਜਿਹੜੀ ਸੀਬੀਆਈ ਦੀ ਦਮੰਡ ਕਰ ਰਹੇ ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਜਿਹੜੀ ਪਰਮਾਨ ਸਰ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ ਦੋਨੋਂ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰਨੀ ਨਹੀਂ ਜਸਟੀਫਾਈ ਨਹੀਂ ਦੇਖੋ ਪਰਮਾਨ ਸਾਹਿਬ ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਹੈ ਨਾ ਉਹ ਇੱਕ ਅਲੱਗ ਡਿਪਾਰਟਮੈਂਟ ਆ ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ ਵਿਜੀਲੈਂਸ ਜਿਹੜਾ ਬਿਊਰੋ ਹੈਗਾ ਮੈਂ ਵੀ ਵਿਜੀਲੈਂਸ ਚ ਕੰਮ ਕੀਤਾ ਵਿਜੀਲੈਂਸ ਬਿਊਰੋ ਸਿਵਿਲિયન ਡਿਪਾਰਟਮੈਂਟ ਆ ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ ਉਹ ਨਾ ਦਾ ਜਿਹੜਾ ਰਿਪੋਰਟਿੰਗ ਅਫੀਸਰ ਹੁੰਦਾ ਵਿਜੀਲੈਂਸ ਦਾ ਉਹ ਡੀਜੀਪੀ ਨਹੀਂ ਹੁੰਦਾ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲਏ ਗਏ ਹੈਗੇ ਪਟਿਆਲੇ ਦੇ ਕੋਈ ਸਟੇਸ਼ਨਪਲਾਈਸੀ ਨੇ ਖਾਸ ਕਰਕੇ ਆਈਪੀਐਸ ਨਾਰਕ ਸਿੰਘ ਤੁਸੀਂ ਚਾਰ ਅਫਸਰ ਦਾ ਸਸਪੈਂਡ ਕਰਦੇ ਬਟ ਆਈਪੀਐਸ ਨਾਰਕ ਸਿੰਘ ਤਾਂ ਉਹ ਸੇ ਪਾਵਰ 'ਚ ਬੈਠੇ ਨੇ ਉਹ ਤਾਂ ਜਿਹੜੀ ਗੱਲ ਮੇਰੇ ਨਾਲ ਨਾਰਕ ਕਹਿੰਦਾ ਉਹ ਤਾਂ ਇੰਪ੍ਰੈਸ ਕਰ ਰਿਹਾ ਜੇ ਥੋੜਾ ਜਿਹਾ ਉਹ ਉਹ ਵੀ ਉਹ ਵੀ ਹਾਈ ਕੋਰਟ ਨਾਲ ਵੀ ਵਿੱਚ ਲੈ ਰਹੀ ਹੈ ਨਹੀਂ ਮੈਂ ਸਮਝ ਗਿਆ ਤੁਹਾਡੀ ਗੱਲ ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆ ਬੰਦੇ ਦੀ ਆ ਕਮੀ ਪੇਸ਼ੀ ਦੇ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਆ ਨਾ ਸਫਾ ਮਿਸਰਤੇ ਲਿਆ ਕੇ ਆਪਾਂ ਇੱਕ ਓਪੀਨੀਅਨ ਤੇ ਬੇਸਿਸ ਤੇ ਨਹੀਂ ਨਾ ਜਾ ਸਕਦੇ ਸੋ ਮੇਰਾ ਕਹਿੰਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ ਪ੍ਰਸੀਜ ਦੇ ਮੁਤਾਬਕ ਆਪਾਂ ਨੇ ਕਰ ਸਰੇ ਤੋਂ ਬਿਨਾਂ ਸਵਾਲ ਨਾ ਜੀ ਸਰਦਾਰਾਂ ਇਸ ਮਾਮਲੇ ਦੀ ਐਸਆਈਟੀ ਬਣਾਈ ਹੋਈ ਐਸਆਈਟੀ ਜਿਹੜਾ ਕੋਲ ਐਸਾ ਕਿਹੜਾ ਮੈਕਨਿਜ਼ਮ ਆ ਜਿਹਦੇ ਨਾਲ ਪੱਖ ਜਾਣ ਕਰੇਗੀ ਕੋਈ ਪਹਿਲਾਂ ਹੀ ਆਮ ਤੌਰ ਤੇ ਜਦੋਂ ਮਾਇਨੈਸਟਾ ਪੜੀਦਾ ਤਾਂ ਤੁਹਾਨੂੰ ਸਾਹਬ ਦਾ ਕੇਸ ਹੈ। ਇਹੀ ਕੇਸ ਦੇ ਦੋ ਤੀ ਰਾਉਂਡ ਹੈ। ਇਸ ਮਰਜੀ ਦਾ ਹੁੰਦਾ। ਇਸ ਛੋਟੇ ਦਬੰਦਾਰ ਦਾ ਹੁੰਦਾ। ਹੁਣ ਮੀਡੀਆ ਚ ਹਾਈਪ ਕ੍ਰੀਏਟ ਹੋ ਗਈ ਗਿਆ। ਛੋਟੇ ਦਿਮਾਗ ਚ ਪਹਿਲੇ ਜੇ ਲੋਕ ਸਭਾ ਵੀ ਕੁਐਸਚਨ ਪੁੱਛਦਾ ਅਨਸਰ ਵੀ ਛੁੱਟ ਚੁੱਕਾ ਮੀਡੀਆ ਚ ਹਾਈਪ ਬਣੂਗੀ। ਅਜਿਹੇ ਚ ਪਹਿਲੇ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ। ਇਹਦੇ ਇਹ ਜਿਹੜਾ ਮੈਕਨਿਜ਼ਮ ਹੈ ਵੀ ਆਪਾਂ ਫਿਰ ਪੱਖ ਜਾਂਚ ਕਰਾਂਗੇ ਕਿ ਕਰਨਲ ਦੇ ਪੱਖ ਹੋਏਗਾ ਜਾਂ ਜਿਹੜੇ ਪੁਰਸ ਵਾਲੇ ਚਾਰ ਹਨ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ। ਇਹਦੇ ਬਾਰੇ ਕੀ ਬਣੇਗਾ? ਦੇਖੋ ਉਹੀ ਜਿਹੜਾ ਮੈਂ ਪਹਿਲਾਂ ਸਾਡੇ ਨੂੰ ਪਹਿਲਾਂ ਬਹਿੰਤੀ ਕੀ ਚੀਜ਼ ਸੀ ਸ਼ੁਰੂ ਕੀਤੀ ਸੀ ਵੀ ਇਹ ਬਾਇਸਿਸ ਨੂੰ ਦੂਰ ਲਾਉਣ ਕਦਰ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਦਾ ਲਿਆ ਜਾਂਦਾ ਹੈਗਾ ਔਰ ਸਾਇੰਟੀਫਿਕ ਇਨਵੈਸਟੀਗੇਸ਼ਨ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਸੀਸੀਟੀਵੀ ਫੁਟੇਜ ਆ ਜਾਂਦੀ ਹੈ ਉਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ ਹਾਂਜੀ ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਨਾਲ ਇਹਨਾਂ ਨੇ ਪ੍ਰੈਸ਼ਰ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ ਵੀ ਆਇਆ ਰਿਕਾਰਡਿੰਗ 'ਚ ਤਣੀ ਕੋਈ ਡਿਲੇ ਸੀਗੀ ਕੋਈ ਪਹਿਨਾ ਜਿਹੜਾ ਐਵੀਡੈਂਸ ਪਹਿਨਾ ਐਵੀਡੈਂਟ ਸੀਗਾ ਉਹਨੂੰ ਉਸ ਫਾਰਮ ਸਿਰ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ ਚੋਂ ਨੂੰ ਲਿਆ ਗਿਆ ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸਆਈਟੀ ਬਣਾਈ ਗਈ ਹੈਗੀ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਾਂ ਉਪਰਾਨਾ ਹੈਗਾ ਵੀ ਸਚਾਈ ਤੇ ਚੱਈਏ ਐਸਆਈਸੀਸੀ ਐਸਐਸਪੀ ਸਾਹਿਬ ਨੂੰ ਸੱਦੇਗੀ ਸਾਰਾ ਦਿਖਾਈ ਕੀ ਆਪਰ ਤੁਸੀਂ ਟੀਮ ਦੇ ਵਿੱਚ ਸੋਸ਼ਲ ਮੀਡੀਆ ਚੱਲ ਰਹੀ ਹੈ ਕੋਈ ਇੱਕ ਇਹ ਬਤਾਇਆ ਜਾਵੇ ਤੋਂ ਇਹ 2-3 ਮਿੰਟ ਦਾ ਸ਼ੁਰੂਆਤ ਕਿੱਥੋਂ ਹੋਏਗੀ ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ ਦੇਖੋ ਜਿਹੜਾ ਆਪਣਾ ਅਦਾਦਾ ਸੀਐਫਐਸਐਲ ਦਾ ਹੈਗਾ ਉਹ ਇਨਾਂ ਕੋਲੇ ਇਹ ਜੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ ਚ ਪਲੇਸ ਕਰ ਦਿੰਦੀਆਂ ਹਨ ਹਨਾ ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ ਚ ਕੁਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ ਉਹ ਉਹਦੇ ਚ ਨੌਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ ਹਾਂਜੀ ਸੋ ਉਹ ਸਾਡਾ ਆਪਾਂ ਉਹ ਸੀਐਫਐਸਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ ਪਲੱਸ ਪਲੱਸ ਹਾਂਜੀ ਮੈਂ ਇੱਕ ਮਿੰਟ ਕੰਪਲੀਟ ਕਰ ਲਾ ਜੀ ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ 75083 ਤੇ 00342 ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਾ ਇਹਨਾਂ ਦਾ ਪ੍ਰਦਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਬਾਤਾਂ ਹੋਈ ਉੱਥੇ ਕਿਸੇ ਨੇ ਅੱਜ ਕੱਲ ਹਰ ਇੱਕ ਬੰਦੇ ਕੋਲ ਕੈਮਰੇ ਹੈਗੇ ਨੇ ਹੋ ਸਕਦਾ ਆਪਾਂ ਨੂੰ ਕੋਈ ਅਹਿਸਾਸ ਦੀ ਹੋਰ ਰਿਕਾਰਡਿੰਗ ਮਿਲੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸੇ ਆਂਗਲ ਤੇ ਕਿਤੇ ਸਰ ਇਹ ਐਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਇਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਨਹੀਂ ਕਰਦੇ ਨਹੀਂ ਕੀਤੀ ਉਹਨਾਂ ਨੂੰ ਵੀ ਤਲਫ ਕਰੇਗਾ ਬਿਲਕੁਲ ਬਿਲਕੁਲ ਬੁਲਾਇਗੀ ਬਿਲਕੁਲ ਬੁਲਾਇਗੀ ਸਪੈਸੀਫਿਕਲੀ ਇਸ ਐਸਐਸਪੀ ਪਟਿਆਲਾ ਨੂੰ ਬੁਲਾਇਗੀ ਬਿਲਕੁਲ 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 ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ ਉਹਦੀ ਕੋਆਰਡੀਨੇਸ਼ਨ ਹੋਈ ਏ ਐਸਆਈਟੀ ਨਾਲ ਵੀ ਆ ਉਹ ਲੱਗਤ ਕਰੀ ਆਪਣਾ ਕੰਮ ਜਿਹੜੀ ਹੋਮ ਚੈੱਕਿੰਗ ਕੀਤੀ ਹੋਈ ਹੈ ਕਮਿਸ਼ਨਰ ਨਹੀਂ ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜੈਸਟਰੀ ਦੀ ਇਨਕੁਆਇਰੀ ਹੈ ਜੀ ਮਨਿੰਦੇਸ਼ ਜਿਹੜੀ ਸਾਡੀ ਐਸਐਟ ਹੈਗੀ ਆ ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ ਤੇ ਉਹਨਾਂ ਨੇ ਮਜੀਸ਼ ਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਹੈੱਡ ਆਫ ਦਾ ਵਿਜੀਲੈਂਸ ਬਿਊਰੋ ਇਜ਼ ਚੀਫ ਸੈਕਟਰੀ ਜੇ ਵੀ ਫੈਮਿਲੀ ਉਹ ਸੀਨੀਅਰ ਦੀ ਇਨਕੁਆਰੀ ਕਰਦੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿਵੇਂ ਡਿਫੈਂਡ ਕਰੋਗੇ ਆ ਤੁਸੀਂ ਉਹ ਨਹੀਂ ਨਹੀਂ ਅਸੀਂ ਤਾਂ ਦੇਖੋ ਅਸੀਂ ਤਾਂ ਇਹਦੇ ਚ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ ਫੈਮਿਲੀ ਦੇ ਆਪਣੇ ਵਿਚਾਰ ਹੋ ਸਕਦੇ ਨੇ ਪਰ ਅਸੀਂ ਆਪਣੇ ਬੰਦਿਓ ਇਹ ਅਸ਼ੋਰੈਂਸ ਦਿੰਨੇ ਆ ਕਿ ਅਸੀਂ ਜਿਹੜੀ ਤਫਤੀਸ਼ ਕਰਾਂਗੇ ਬਿਲਕੁਲ ਡਾਕੂਮੈਂਟ ਬੇਸਡ ਕਰਾਂਗੇ ਔਰ ਬਿਲਕੁਲ ਫੇਅਰ ਇਨਵੈਸਟੀਗੇਸ਼ਨ ਕਰਾਂਗੇ ਸਰ ਇਸੇ ਪੁਲਿਸ ਨੂੰ ਕਿੰਨੇ ਮੁਲਾਜ਼ਮ ਨੇ ਜੀ ਜਿਨ੍ਹਾਂ ਨੂੰ ਤੁਸੀਂ ਇਹ 파ਰਟ ਬਣਾ ਰਹੇ ਹੋ ਜੀ 12 ਨੇ ਜਾਂ 4 ਨੇ ਕਿੰਨੇ ਨੇ ਨਹੀਂ ਸਾਦੇ ਸਾਦੇ 12 ਨੇ 12 12 ਦੇ 12 ਅਸੀਂ ਸਾਧਿਆਂ ਨੂੰ ਇਨਵੋਲਵ ਕਰਾਂਗੇ ਕਿਉਂਕਿ ਉਹਨਾਂ ਦੀ ਹਰ ਇੱਕ ਦੀ ਵਜਨ ਰਿਕਾਰਡ ਕਰਕੇ ਫਿਰ ਅਸੀਂ ਸਚਾਈ ਜਾਣ ਸਕਦੇ ਹਾਂ ਜਿੰਨਾ ਆਪਾਂ ਦੇਖੋ ਇਨਵੈਸਟੀਗੇਸ਼ਨ ਦਾ ਇਹ ਪ੍ਰਿੰਸੀਪਲ ਹੁੰਦਾ ਵੀ ਤੁਸੀਂ ਜਿੰਨਾ ਉਹਦਾ ਵੱਡਾ ਦਾਇਰਾ ਕਰੋਗੇ ਓਨੀ ਤੁਸੀਂ ਸਚਾਈ ਥਾਂ ਜਲਦੀ ਪਹੁੰਚ ਪਾਉਗੇ ਜੇ ਤੁਸੀਂ ਦਾਇਰਾ ਛੋਟਾ ਕਰ ਦੋਗੇ ਵੀ ਮੈਂ ਤਾਂ ਆ ਦੋ ਬੰਦੇਾਂ ਤੋਂ ਬਾਤ ਜਾਣੀ ਫਿਰ ਤੁਹਾਨੂੰ ਸਚਾਈ 'ਚ ਪਹੁੰਚਣ 'ਚ ਔਖੇ ਨਾ ਹੋਏ ਸਿਰ ਕੁਸ਼ਨ ਸੀਗਾ ਕਿ ਤੁਸੀਂ ਕਹਿ ਕੇ ਵੀ ਜਿਹੜੇ ਫਰਸਟ ਐਫ ਆਈ ਆਰ ਜਿਹੜੀ ਹੋਈ ਸੀ ਉਹ ਕੰਪਲੇਨ ਕੀਤੀ ਕਦੋਂ ਰਣੀ ਇਨੀਸ਼ੀਏਟਲੀ ਇਟ ਵਾਸ एफआईआर रजिस्टर ਹੋ ਗਈ ਸੀ ਹਾਂਜੀ ਇਹ ਸਿਮਿਲਰਲੀ ਇਹਨਾਂ ਨੇ ਮਤਲਬ ਕਿ ਅਰੈਸਟ ਕਰ ਲਿਆ ਸੌਰੀ ਕਹਿੰਦੇ ਐਫ ਆਈ ਆਰ ਰਜਿਸਟਰ ਕਰ ਲਿਆ ਜਿਹੜੇ ਕਿ ਵੇਲੇਬਲ ਨਨ ਵੇਲੇਬਲ ਤੇ ਕੌਗਨੀਜ਼ੇਬਲ ਵੈ ਉਹਦੇ ਵੀ ਅਰੈਸਟ ਨਹੀਂ ਹੋਈ ਡਿਫਰੈਂਟ ਪੈਰਾਮੀਟਰਸ ਕਿਵੇਂ ਉਹਦੀ ਕੰਪਲੇਂਟ ਐਫ ਆਈ ਰਜਿਸਟਰ ਹੋਈ ਉਹ ਇੱਥੇ ਰਜਿਸਟਰ ਹੋ ਚੁੱਕਿਆ ਰਿਹਾ ਦੇਖੋ ਜਿਹੜਾ ਐਸ ਆਈ ਟੀ ਕਨਸਟੀਟਿਊਟ ਕੀਤੀ ਗਈ ਮਤਲਬ ਪੁਲਿਸ ਹੈੱਡਕ quart ਚਮਾਂਯੋਗ ਡੀਜੀਪੀ ਸਾਹਿਬ ਨੇ ਸਾਡੀ ਇਹ ਚੀਜ਼ ਕੀਤੀ ਉਪਦਾਲਾ ਕੀਤਾ ਉਹ ਇਹੀ ਦਸਾਂ ਦਾ ਵੀ ਠੱਡੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੇ ਤਾਂ ਹੀ ਉਹਨਾਂ ਨੇ ਇਸ ਤਫ਼ਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਇੱਕ ਕਾਢ ਨਹੀਂ ਪਾਦੇ ਹੈਗੇ ਇਸ ਕਰਕੇ ਐਸਆਈਟੀ ਬਣاتی ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ ਉਹਨਾਂ ਨੂੰ ਬਿਲਕੁਲ ਐਸਆਈਟੀ ਦੇ ਵਿੱਚ ਇਹ ਬਚਾ ਦਿਆ ਜਾਏਗਾ ਕਿ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ بجائے ਇਸਾਂ ਕਰਦੇ ਤਾਂ ਆਪਾਂ ਜਲਦੀ ਸਚਾਈ ਤੱਕ ਕਿਸੇ ਪਬਲਿਕ ਅਪੀਲ ਕਰਕੇ ਕਿ ਕੋਈ ਅੱਗੇ ਆਣਾ ਚਾਹੁੰਦਾ ਹੈ ਜਿਹੜੇ ਐਫ ਆਈ ਆਰ ਰਿਜਿਸਟਰ ਕਰਾਂਗੇ ਇਹਨਾਂ ਟਾਈਮ ਲੱਗੇਗੀ ਕਿ ਹੋ ਨਹੀਂ ਪਾਗੀ ਉਸ ਆਲ ਦਾ ਅਕਿਊਜ਼ਡਰ ਇਨ ਦਾ ਪੁਲਿਸ ਡਿਪਾਰਟਮੈਂਟ ਤੁਹਾਨੂੰ ਕੀ ਲੱਗਦਾ ਜਿਹੜਾ ਕੋਈ ਆਊਟ ਆਈ ਵਿਟਨੈਸ ਉਹ ਕਿਵੇਂ ਕਨਫੀਮ ਸ਼ੋਰ ਕਰਾਂਗੇ ਜਿਸ ਨੂੰ ਪਹਿਲੇ ਟ੍ਰੇਨ ਕਰ ਚੁੱਕੇ ਨਹੀਂ ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਮ ਕਿ ਜਦੋਂ ਪੈਨਾ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਾਜ ਕਰਨ ਚ ਇਹਨਾਂ ਟਾਈਮ ਲੱਗਿਆ ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ ਐਸਆਈਟੀ ਬਣਾਈ ਗਈ ਵੀ ਇੰਨਾ ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋ퍼 ਹੋ ਨਹੀਂ ਰਿਹਾ ਹੈਗਾ ਇਸ ਕਰਕੇ ਹੈਡਕ quarters ਤੋਂ ਅਫੀਸਰ ਦੀ ਡਿਊਟੀ ਲਾਈ ਗਈ ਤੇ ਬਾਅਦ ਦੇ ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ ਆਪਣਾ ਸ਼੍ਰੀ ਮਨਪ੍ਰੀਤ ਕੰਬੋਜ ਜੀ ਆਪਣਾ ਐਸਪੀ ਮੋਹਾਲੀ ਤੋਂ ਬੈਠੇ ਨੇ ਹਨਾ ਦਿਲਬੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ ਇਹ ਦੇਖੋ ਮੇਰੇ ਆਰਡਰ ਹੋਏ ਨੇ ਇਸ ਸੈਟ ਦੇ ਚੀਫ ਦੇ 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇਹ ਕੇਸ ਮਾਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ ਸੈਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਸੀਗੇ ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕਵੈਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ। ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਦੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਨ ਕਰਨ ਦੀ ਲੋੜ ਆ ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ। ਔਰ ਉਸ ਨੂੰ ਅਸੀਂ 1-2 ਦਿਨਾਂ ਦੇ ਵਿੱਚ ਇਕੱਠਾ ਕਰਾਂਗੇ। ਆ ਉਹ ਉਸ ਨੂੰ ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵਿਡੈਂਸ ਨੂੰ ਕਿੱਥੇ-ਕਿੱਥੇ ਕੀ ਥੀਰੀਜ਼ ਬੰਦੀਆਂ ਨੇ ਇਹਦੇ ਬਾਰੇ ਉਹ ਸਾਡੀਆਂ ਵਰਕਆਊਟ ਕਰਾਂਗੇ ਤੇ ਪਾਸੋ ਨੂੰ 2 ਤਰੀਕ ਨੂੰ ਫੇਰ ਅਸੀਂ ਇੱਥੇ ਸਾਰੇ ਆਵਾਂਗੇ ਔਰ ਪਾਸੋ ਨੂੰ ਮੈਂ ਆਮ ਲੋਕਾਂ ਨੂੰ ਪਟਿਆਲੇ ਦੇ ਨਿਵਾਸੀਆਂ ਨੂੰ ਵੀ ਜਿਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ ਕਿਸੇ ਕੋਲ ਕੋਈ ਰਿਕਾਰਡਿੰਗ ਹੋ ਸਕਦੀ ਆ ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਦੇ ਹੀ ਰਹੀ ਲੋਕਾਂ ਨੂੰ ਦੇਣਾ ਚਾਹਾਂਗੇ ਇਹ ਨੰਬਰ ਤੁਸੀਂ ਸਾਰੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਰਿਪੋਰਟਰ ਹੋਣਗੇ ਉਹ ਉਹਦੇ ਚ ਪ੍ਰੋਜੈਕਟ ਕਰ ਦਿਓ ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ ਇਹ ਹੈਗਾ 75083 00342 75083 00342 ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ ਇਹ ਬਹੁਤ ਮਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੀ ਫੌਜੀਆ ਨੇ ਦੇਖੋ 1955 ਚ ਕਨੈਲ ਸਿੰਘ ਈਸਰੂ ਨੇ ਜਾ ਕੇ ਗੋਆ ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦੀ ਤਾਂ ਇਹ रियासत ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ ਤੇ ਫੌਜੀਆ ਤੇ ਆਪਣੇ ਆ ਤੇ ਆਪਾਂ ਨੂੰ ਮਾਣ ਹੈਗਾ ਤੇ ਪੁਲਿਸ ਨੇ ਵੀ ਆਪਣੀ ਬਹੁਤ ਬਹਾਦਰੀ ਕੀਤੀ ਹੈ ਪੰਜਾਬ ਇੱਕ ਵਾਅਦ ਇਹ ਜੇ ਸੂਬਾ ਹੈਗਾ ਜਿੱਥੇ ਅਤਵਾਦ ਨੂੰ ਜੜੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ ਸੋ ਇਹ ਜੇ ਇਨਸੀਡੈਂਟ ਨਹੀਂ ਹੋਣੇ ਚਾਹੀਦੇ ਸੀ ਪਰ ਕਿਉਂਕਿ ਹੋਏ ਨੇ ਹੈ ਇਹਦੇ ਚ ਆਪਾਂ ਨੂੰ ਸਚਾਈ ਦੇ ਉੱਤੇ ਜਾਣ ਦਾ ਬਹੁਤ ਜ਼ਰੂਰੀ ਹੈ ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਡ ਹੈਗੇ ਨੇ ਆਰਮੀ ਤੇ ਪੁਲਿਸ ਉਹ ਆਪਣੀ ਜਿਹੜੀ ਸਟੇਟ ਹੈਗੀ ਆ ਇਹ ਬਾਰਡਰ ਸਟੇਟ ਹੈਗੀ ਆ ਬਾਰਡਰ ਸਟੇਟ ਦੇ ਵਿੱਚ